Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ। ਅੱਜ ਇੱਕ ਹੋਰ ਛੋਟਾ ਜਿਹਾ ਵਿਚਾਰ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰਿਓ ਤੇ ਇਸ ਗੱਲ ਦਾ ਵਿਚਾਰ ਕਰੀਏ ਕਿ ਇਹ ਜਿਹੜਾ ਅੱਜ ਦਾ ਮੁੱਦਾ ਹੈ, ਉਹ ਸਾਡੇ ਜੀਵਨ ਵਿੱਚ ਕਿੰਨਾ ਕੁ ਢੁਕਦਾ ਹੈ। ਸੰਗਤ ਜੀਓ, ਆਮ ਤੌਰ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਅੰਮ੍ਰਿਤਧਾਰੀ ਵੀ ਜੀ ਨੇ ਜਾਂ ਜਿਨ੍ਹਾਂ ਨੇ ਵਾਲ ਨਹੀਂ ਕਟਾਏ, ਹੁਣ ਦੇ ਸਮੇਂ ਵਿੱਚ ਉਹ ਬਹੁਤਾਇਤ ਵਿੱਚ ਇੰਝ ਕਰਦੇ ਨੇ ਕਿ ਉਹਨਾਂ ਸਾਰਿਆਂ ਵਾਲਾਂ ਨੂੰ ਇਕੱਠਾ ਕਰਕੇ ਤੇ ਉਹਨਾਂ ਵਾਲਾਂ ਨੂੰ ਵੇਚ ਦਿੱਤਾ ਜਾਂਦਾ ਹੈ ਉਹਨਾਂ ਨੂੰ ਜਿਹੜੇ ਵਾਲ ਲੈ ਕੇ ਭਾਂਡੇ ਦਿੰਦੇ ਨੇ। ਸੰਗਤ ਜੀ, ਕਈਆਂ ਦੇ ਨਾਲ ਇਸ ਬਾਬਤ ਗੱਲ ਕਰਨ ਤੋਂ ਬਾਅਦ ਕਈਆਂ ਨੇ ਇਹ ਵੀ ਗੱਲ ਕਹੀ ਕਿ ਨਹੀਂ ਜੀ, ਇਹ ਤੇ ਪੁੰਨ ਦਾ ਕੰਮ ਹੈ, ਕਿ ਇਹ ਤੇ ਦਵਾਈ ਬਣਾਉਂਦੇ ਨੇ, ਇਹ ਤੇ ਵਿਗ ਬਣਾਉਂਦੇ ਨੇ, ਜਿਹਨਾਂ ਲੋਕਾਂ ਨੂੰ ਕੈਂਸਰ ਹੁੰਦਾ ਹੈ ਤੇ ਉਹਨਾਂ ਦੇ ਵਾਲ ਥੈਰੇਪੀ ਦੇ ਦੌਰਾਨ ਲਾਹੇ ਜਾਂਦੇ ਨੇ ਜਾਂ ਲੱਥ ਜਾਂਦੇ ਨੇ, ਤੇ ਉਹਨਾਂ ਦਾ ਜਿਹੜਾ ਹੈ ਵਿਗ ਬਣਾਉਣ ਵਾਸਤੇ ਜਿਹੜਾ ਵਾਲਾਂ ਦਾ ਹੁੰਦਾ ਹੈ, ਉਹਨਾਂ ਨੂੰ ਦੇਣਾ ਪੁੰਨ ਹੈ, ਮਾੜੀ ਗੱਲ ਨਹੀਂ। ਸੰਗਤ ਜੀ, ਉਹ ਇੱਥੇ ਤੁਸੀਂ ਇੱਕ ਗੱਲ ਦੀ ਵਿਚਾਰ ਜ਼ਰੂਰ ਕਰਿਓ ਕਿ ਜੇ ਪੁੰਨ ਹੈ ਤੇ ਫਿਰ ਸਾਨੂੰ ਉਂਝ ਫ੍ਰੀ ਦੇਣੇ ਚਾਹੀਦੇ ਨੇ, ਨਾ ਕਿ ਉਹਦੇ ਬਦਲੇ ਭਾਂਡੇ ਲੈਣੇ। ਸੰਗਤ ਜੀ, ਅਸੀਂ ਇਹਨਾਂ ਕੇਸ਼ਾਂ ਦੇ ਮਾਲਕ ਬਿਲਕੁਲ ਨਹੀਂ ਹਾਂ। ਉਹ ਕਿਵੇਂ? ਕਿਉਂਕਿ ਇਹ ਸਾਡੇ ਨਹੀਂ ਨੇ। ਜਦੋਂ ਅਸੀਂ ਅੰਮ੍ਰਿਤ ਛਕਨੇ ਹਾਂ, ਉਦੋਂ ਸਭ ਤੋਂ ਪਹਿਲਾਂ ਅਸੀਂ ਇਸ ਗੱਲ ਨੂੰ ਬੋਲਨੇ ਹਾਂ ਪਰ ਪਿਆਰਿਆਂ ਦੇ ਅੱਗੇ, ਪੰਜਾਂ ਪਿਆਰਿਆਂ ਅੱਗੇ, ਕਿ ਇਹ ਸ਼ੀਸ਼ ਅੱਜ ਤੋਂ ਪਿੱਛੇ ਗੁਰੂ ਦਾ ਹੈ। ਸੋ ਸੰਗਤ ਜੀ, ਫਿਰ ਵਾਲ ਸਾਡੇ ਕਿਵੇਂ ਹੋ ਗਏ? ਇਹ ਸਾਰਾ ਸਰੀਰ ਸਾਡਾ ਨਹੀਂ ਹੈ, ਇਹ ਗੁਰੂ ਦਾ ਹੈ। ਸੰਗਤ ਜੀਓ, ਜੇ ਕੋਈ ਪਹਿਰੇਦਾਰ ਉੱਠ ਕੇ ਮਾਲਕ ਦੇ ਗੋਦਾਮ ਦੇ ਵਿੱਚੋਂ ਚੀਜ਼ਾਂ ਨੂੰ ਦਾਨ ਕਰੇ ਤੇ ਕੀ ਮਾਲਕ ਉਹਨੂੰ ਤਨਖਾਹ ਦੇਵੇਗਾ? ਜਾਂ ਪਹਿਰੇਦਾਰ ਨੂੰ ਅਸੀਂ ਮਾਲਕ ਸਮਝ ਸਕਨੇ ਹਾਂ, ਜਾਂ ਪਹਿਰੇਦਾਰ ਕੋਲ ਇਹ ਹੱਕ ਹੁੰਦਾ ਹੈ ਕਿ ਉਹ ਮਾਲਕ ਤੋਂ ਬਿਨਾਂ ਪੁੱਛੇ ਉਹਦੀਆਂ ਚੀਜ਼ਾਂ ਦੂਜਿਆਂ ਨੂੰ ਦਾਨ ਕਰੇ, ਵੰਡੇ ਜਾਂ ਵੇਚੇ? ਨਹੀਂ ਸੰਗਤ ਜੀ, ਕਿਸੇ ਵੀ ਖਾਲਸਾ ਰਹਿਤ ਮਰਿਆਦਾ ਵਾਲੇ ਸਿੱਖ ਨੂੰ ਪੁੱਛ ਕੇ ਇਸ ਗੱਲ ਦਾ ਨਿਤਾਰਾ ਆਪੇ ਹੋ ਜਾਂਦਾ ਹੈ। ਆਪ ਜੀ ਬੇਸ਼ੱਕ ਇਸ ਬਾਬਤ ਕਿਸੇ ਰਹਿਤ ਮਰਿਆਦਾ ਵਾਲੇ ਸਿੰਘ ਨੂੰ ਪੁੱਛ ਕੇ ਵੇਖੋ, ਉਹ ਇਸ ਗੱਲ ਨੂੰ ਸਿਰੇ ਤੋਂ ਹੀ ਨਕਾਰ ਦੇਣਗੇ ਕਿ ਨਹੀਂ ਭਾਈ, ਵਾਲਾਂ ਨੂੰ ਇੰਝ ਦੇ ਦੇਣਾ, ਵੇਚ ਦੇਣਾ, ਇਹ ਮਰਿਆਦਾ ਨਹੀਂ ਹੈ। ਸੰਗਤ ਜੀਓ, ਜਦੋਂ ਅੰਮ੍ਰਿਤ ਛਕਦੇ ਹਾਂ ਉਦੋਂ ਕੁਛ ਬੂੰਦਾਂ ਸਾਡੇ ਸਿਰ ਦੇ ਵਿੱਚ ਵੀ ਪਾਈਆਂ ਜਾਂਦੀਆਂ ਨੇ, ਕੇਸ਼ਾਂ 'ਚ ਪਾਈਆਂ ਜਾਂਦੀਆਂ ਨੇ ਅਤੇ ਅੰਮ੍ਰਿਤ ਦਰਗਾਹੀ ਹੁੰਦਾ ਹੈ, ਇਹ ਅਕਾਲ ਪੁਰਖ ਦੀ ਦਾਤ ਹੈ ਖਾਲਸੇ ਪੰਥ ਨੂੰ। ਸੰਗਤ ਜੀਓ, ਇਸ ਕਰਕੇ ਸਾਨੂੰ ਇਹ ਜਿਹੜੇ ਵਾਲ ਹੁੰਦੇ ਨੇ, ਜਿਹੜੇ ਅੰਮ੍ਰਿਤਧਾਰੀਆਂ ਦੇ ਖਾਸ ਤੌਰ 'ਤੇ ਜਿਹੜੇ ਕੇਸ਼ ਹੁੰਦੇ ਨੇ, ਉਹਨਾਂ ਨੂੰ ਤੁਸੀਂ ਇਕੱਠੇ ਕਰੋ ਅਤੇ ਇਕੱਠੇ ਕਰਨ ਤੋਂ ਬਾਅਦ ਜਦੋਂ ਉਹ ਇਕੱਠੇ ਹੋ ਕੇ ਥੋੜ੍ਹੀ ਜ਼ਿਆਦਾ ਮਾਤਰਾ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਕਿਸੇ ਦਾਬੜੇ 'ਚ ਜਾਂ ਕਿਸੇ ਲੋਹੇ ਦੇ ਭਾਂਡੇ ਵਿੱਚ ਪਾ ਕੇ, ਦੇਸੀ ਘਿਓ ਪਾ ਕੇ ਇੱਕ ਦੋ ਚਮਚ, ਅਤੇ ਉਹਦਾ ਸਸਕਾਰ ਕਰਨਾ ਹੀ ਮਰਿਆਦਾ ਦੇ ਅੰਦਰ ਹੈ, ਨਾ ਕਿ ਉਹਨਾਂ ਨੂੰ ਵੇਚਣਾ। ਸੰਗਤ ਜੀ, ਇੱਕ ਬੀਬੀ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਨੇ ਆ। ਜਦੋਂ ਤੱਕ ਇਹ ਰਿਵਾਜ ਨਹੀਂ ਸੀ ਟੁਰਿਆ ਕਿ ਵਾਲ ਦੇ ਕੇ ਅਤੇ ਭਾਂਡੇ ਲੈਣ ਦਾ, ਉਹ ਆਪਣੇ ਘਰ ਵਿੱਚ ਜਿੰਨੇ ਵਾਲ ਹੁੰਦੇ ਸਨ ਕੂੜੇ ਦੇ ਵਿੱਚ, ਨਾਲੀਆਂ ਦੇ ਵਿੱਚ, ਜਿਵੇਂ ਸ਼ਹਿਰ ਵਿੱਚ ਆਮ ਤੌਰ 'ਤੇ ਨਾਲੀਆਂ ਹੁੰਦੀਆਂ ਨੇ ਅਤੇ ਉਹਨਾਂ ਦਾ ਘਰ ਵੀ ਸ਼ਹਿਰ ਵਿੱਚ ਹੀ ਹੈ, ਅਤੇ ਉਹ ਨਾਲੀਆਂ ਦੇ ਵਿੱਚ ਸੁੱਟ ਦੇਣੇ ਜਾਂ ਕੂੜੇ 'ਚ ਸੁੱਟ ਦੇਣੇ। ਸੰਗਤ ਜੀਓ, ਜਦੋਂ ਤੋਂ ਇਹ ਗੱਲ ਚੱਲੀ ਹੈ ਕਿ ਭਾਂਡੇ ਲੈਣੇ ਵਾਲ ਦੇ ਕੇ, ਅਤੇ ਉਸ ਤੋਂ ਬਾਅਦ ਉਹ ਬੀਬੀ ਜੀ ਜਿਹੜੇ ਨੇ ਉਹ ਸਾਰੇ ਘਰਾਂ ਘਰ ਦੇ ਜਿੰਨੇ ਵੀ ਜੀਅ ਨੇ ਉਹਨਾਂ ਦੇ ਕੋਲੋਂ ਵਾਲ ਲੈ ਕੇ ਅਤੇ ਉਹ ਇਕੱਠੇ ਕਰਕੇ ਅਤੇ ਉਹਨਾਂ ਭਾਂਡਿਆਂ ਨੂੰ ਖਰੀਦਦੇ ਨੇ। ਸੰਗਤ ਜੀ, ਉਹਨਾਂ ਦੀ ਉਮਰ ਵਡੇਰੀ ਹੈ, ਪਰ ਇੱਕ ਗੱਲ ਤੁਸੀਂ ਸੋਚੋ, ਜਿਨ੍ਹਾਂ ਨੇ ਘਰ ਵਿੱਢੇ ਨੇ ਅਤੇ ਕੀ ਉਹ ਉਸ ਬੀਬੀ ਜੀ ਦੇ ਖਰੀਦੇ ਹੋਏ ਭਾਂਡਿਆਂ ਦੇ ਨਾਲ ਹੀ ਉਹਨਾਂ ਦੀਆਂ ਪੁਸ਼ਤਾਂ ਸਾਰੀਆਂ ਸੌਰਨਗੀਆਂ ਜਿਹੜੇ ਉਹ ਵਾਲ ਦੇ ਕੇ ਖਰੀਦਦੇ ਨੇ? ਤੁਸੀਂ ਵਾਲ ਦੇ ਦੇ ਕੇ ਅਤੇ ਪਾਪ ਇਕੱਠਾ ਕਰ ਕਰਕੇ ਅਤੇ ਉਹ ਘਰ ਜਿਹੜੇ ਭਾਂਡੇ ਨੇ ਉਹ ਬਹੁਤਾਇਤ ਵਿੱਚ ਇਕੱਠੇ ਕਰ ਲਏ ਨੇ, ਪਰ ਕੀ ਸੰਗਤ ਜੀ ਉਹਦਾ ਉਹਨਾਂ ਨੂੰ ਫਲ ਮਿਲੇਗਾ, ਪੁੰਨ ਜਾਂ ਪਾਪ, ਇਹ ਤੁਸੀਂ ਆਪ ਵਿਚਾਰ ਕਰਨੀ। ਸੋ ਸੰਗਤ ਜੀ, ਆਪ ਜੀਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਭਾਈ, ਜਿਹੜੇ ਕੇਸ਼ਾਧਾਰੀ ਹੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਉਹ ਇਹਨਾਂ ਕੇਸ਼ਾਂ ਦਾ ਸਤਿਕਾਰ ਜ਼ਰੂਰ ਕਰਿਆ ਕਰੋ। ਇਹਨਾਂ ਨੂੰ ਇਕੱਠੇ ਕਰਕੇ ਅਤੇ ਅਗਨ ਭੇਟ ਕਰਿਆ ਕਰੋ, ਨਾ ਕਿ ਉਹਨਾਂ ਨੂੰ ਵੇਚ ਕੇ ਭਾਂਡੇ ਜਿਹੜੇ ਨੇ ਉਹਨਾਂ ਦੀ ਸੰਖਿਆ ਵਧਾਈ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ waheguru ਜੀਓ। ਭੁੱਲ ਚੁੱਕ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।